ਇਹ ਸਰ ਜਿਹੜੀ ਹਰੀਅਤ ਖਾਦ ਹੈ, ਪੀਐਮਈਡੀਸੀ ਵੱਲੋਂ ਬ੍ਰਾਂਡ ਮਿਲਿਆ ਹੈ। ਇਹ ਜਿਹੜੀ ਗਿੱਲੇ ਕਚਰੇ ਤੋਂ, ਵੈਟ ਵੇਸਟ, ਜਿਹੜਾ ਕਿਚਨ ਵੇਸਟ ਹੁੰਦਾ ਸਾਡਾ, ਸਬਜ਼ੀ ਦੇ ਛਿਲਕੇ, ਫਲਾਂ ਦੇ ਛਿਲਕੇ, ਉਹਦੇ ਤੋਂ ਖਾਦ ਤਿਆਰ ਹੁੰਦੀ ਹੈ। ਪੀਐਮਈਡੀਸੀ ਚੰਡੀਗੜ੍ਹ ਵੱਲੋਂ ਇਹਨੂੰ ਨਾਮ ਮਿਲਿਆ ਹਰੀਅਤ ਖਾਦ। ਉਹ ਅਸੀਂ ਅੱਜ ਵੰਡਣ ਆਏ ਹਾਂ। ਸਾਨੂੰ ਪੀਐਮਈਡੀਸੀ ਵੱਲੋਂ ਹਦਾਇਤਾਂ ਮਿਲੀਆਂ ਨੇ, ਦੋ ਅਗਸਤ ਤੋਂ ਪੰਦਰਾਂ ਅਗਸਤ ਤੱਕ ਹਰ ਘਰ ਤਿਰੰਗਾ, ਹਰ ਘਰ ਸਵੱਛਤਾ ਕੈਂਪੇਨ ਚਲਾਈ ਜਾ ਰਹੀ ਹੈ। ਇਸ ਕੈਂਪੇਨ ਦੇ ਦੌਰਾਨ ਨਾਲ ਜਿੱਥੇ ਅਸੀਂ ਇਹ ਖਾਦ ਵੰਡਦੇ ਹਾਂ, ਅਸੀਂ ਆ ਕੇ ਲੇਡੀਜ਼ ਨੂੰ, ਉੱਥੇ ਅਸੀਂ ਉਹਨਾਂ ਨੂੰ ਅਸੀਂ ਮੋਟੀਵੇਟ ਵੀ ਕਰਦੇ ਹਾਂ ਕਿ ਉਹਨਾਂ ਦੇ ਘਰ ਚੋਂ ਹੀ ਨਿਕਲੇ ਹੋਇਆ ਜਿਹੜਾ ਕਿਚਨ ਵੇਸਟ ਹੈ, ਉਹਦੇ ਤੋਂ ਇਹ ਖਾਦ ਤਿਆਰ ਹੋਈ ਹੈ। ਇਹ ਸੇਲ ਵੀ ਹੁੰਦੀ ਹੈ। ਪੰਦਰਾਂ ਅਗਸਤ ਨੂੰ ਅਸੀਂ ਇੱਥੇ ਸਟੇਡੀਅਮ ਤੇ ਸਟਾਲ ਲਗਾਉਂਦੇ ਹਾਂ ਤੇ ਸਾਡੀ ਇਹ ਖਾਦ ਸੇਲ ਵੀ ਹੁੰਦੀ ਹੈ। ਔਰ ਕਹਿਣ ਨੂੰ ਇਹ ਕਚਰਾ ਹੈ, ਲੇਕਿਨ ਨਗਰ ਕੌਂਸਲ ਨੂੰ ਆਮਦਨ ਹੋਣ ਲੱਗ ਪਈ ਹੈ। ਨਾਲੇ ਸੰਭਲਿਆ ਜਾਂਦਾ ਹੈ ਸਾਡੇ, ਨਹੀਂ ਤਾਂ ਮਿਕਸ ਕੂੜਾ ਦੇ ਡੰਪ ਦੇ ਪ- ਉਹ ਪਹਾੜ ਬਣ ਜਾਂਦੇ ਨੇ। ਇਹੀ ਕੂੜਾ ਜਦੋਂ ਸਾਡੇ ਘਰਾਂ ਚੋਂ ਸੈਗਰੀਗੇਟ ਹੋ ਕੇ ਬਾਹਰ ਨਿਕਲਦਾ ਹੈ, ਆਪਣੀ ਆਪਣੀ ਸਹੀ ਜਗ੍ਹਾ ਤੇ ਪਹੁੰਚਦਾ ਹੈ ਤੇ ਉਹਦਾ ਪੂਰਾ ਮਤਲਬ ਕਿ ਹੋ ਜਾਂਦਾ ਹੈ।
ਇਹ ਜਿਹੜਾ ਹੈਗਾ ਹਰ ਇੱਕ ਘਰ ਨੂੰ ਦਿੱਤੀ ਜਾ ਰਹੀ ਜੀ ਖਾਦ ਤੇ ਵਗੈਰਾ ਜਿਹੜੀ?
ਹਾਂਜੀ, ਜਿੱਥੇ ਅਸੀਂ ਇਹ ਲਾਸਟ ਟਾਈਮ ਇੱਥੇ ਆਏ ਸੀ, ਇਹਨਾਂ ਨਾਲ ਗਰੁੱਪ ਮੀਟਿੰਗ ਕੀਤੀ ਸੀ ਲੇਡੀਜ਼ ਨਾਲ, ਤੇ ਅਸੀਂ ਇਹਨਾਂ ਨਾਲ ਪ੍ਰੋਮਿਸ ਕਰਕੇ ਗਏ ਸੀ ਕਿ ਅਸੀਂ ਇਹਨਾਂ ਨੂੰ ਖਾਦ ਅਸੀਂ ਵੰਡ ਕੇ ਜਾਵਾਂਗੇ।
ਇਹ ਜਿਹੜੀ ਖਾਦ ਹੈ ਗਮਲੇ ਵਗੈਰਾ ਚ ਕੰਮ ਆਉਂਦੀ ਹੈ?
ਹਾਂਜੀ ਜੀ, ਬਹੁਤ ਅੱਛਾ ਰਿਜ਼ਲਟ ਮਿਲਦਾ ਹੈ ਸਾਨੂੰ। ਇੱਥੇ ਹਿੰਮਤਪੁਰਾ ਬਸਤੀ ਚ ਗਵਰਨਮੈਂਟ ਸਕੂਲ ਹੈ, ਉੱਥੇ ਕੋਸ਼ਿਸ਼ ਦਾ ਟੀਚਰ ਨੇ, ਉਹਨਾਂ ਨੇ ਸਾਨੂੰ ਇਹ ਫੀਡਬੈਕ ਦਿੱਤੀ ਹੈ ਕਿ ਉਹਨਾਂ ਦੇ ਘਰ 'ਚ ਅੰਬੀਆਂ ਨਹੀਂ ਸੀ ਲੱਗ ਰਹੀਆਂ, ਇਹ ਖਾਦ ਜਦੋਂ ਯੂਜ਼ ਕੀਤੀ ਹੈ ਤੇ ਉਹ ਕਹਿੰਦੇ ਮੇਰੇ ਬਹੁਤ ਅੱਛੀਆਂ ਅੰਬੀਆਂ ਲੱਗਣ ਲੱਗ ਪਈਆਂ ਨੇ।
ਹੂੰ ਇਹ ਉਪਰਾਲਾ ਜਿਹੜੇ ਲਗਾਤਾਰ ਇਸੇ ਤਰ੍ਹਾਂ ਜਾਰੀ ਰਹੇ?
ਹਾਂਜੀ ਹਾਂਜੀ ਬਿਲਕੁਲ ਜੀ। ਅਸੀਂ ਚਾਹੁੰਦੇ ਹਾਂ ਕਿ ਸਾਨੂੰ ਵੱਧ ਤੋਂ ਵੱਧ ਲੋਕ ਸੈਗਰੀਗੇਟ ਦੇਣ ਤੇ ਸਾਡੇ ਵੇਸਟ ਟਰੈਕਟਰ ਪਿੱਟਾਂ 'ਚ ਪਾਉਣ ਤੇ ਖਾਦ ਤਿਆਰ ਹੋਵੇ ਤੇ ਅਸੀਂ ਵੰਡਦੇ ਵੀ ਰਹੀਏ ਤੇ ਨਗਰ ਕੌਂਸਲ ਵੱਲੋਂ ਇਹ ਸੇਲ ਵੀ ਹੁੰਦੀ ਰਹੇ ਤੇ ਇਹ
ਇਹ ਜਿਹੜੀ ਇਹ ਖਾਦ ਹੈ ਬਿਲਕੁਲ ਫ੍ਰੀ ਆਫ ਕੋਸਟ ਦਿੱਤੀ ਜਾ ਰਹੀ ਜੀ, ਕੋਈ ਚਾਰਜ ਵਗੈਰਾ?
ਨਹੀਂ ਨਹੀਂ, ਅੱਜ ਅਸੀਂ ਫ੍ਰੀ ਆਫ ਕੋਸਟ ਦੇ ਕੇ ਗਏ ਆ, ਲੇਕਿਨ ਅਸੀਂ ਤੁਹਾਨੂੰ ਦੱਸਿਆ ਕਿ ਅਸੀਂ ਛੱਬੀ ਜਨਵਰੀ ਨੂੰ ਇੱਥੇ ਸਟਾਲ ਲਗਾਈ ਸੀ ਸਟੇਟ, ਉਦੋਂ ਅਸੀਂ ਸੇਲ ਕੀਤੀ ਸੀ।
ਕੀ ਸੇਲ ਦਾ ਹੈ?
ਦਸ ਰੁਪਏ ਦਾ ਇੱਕ ਇਹ ਪੈਕਟ।
ਕਿੰਨਾ ਵਜ਼ਨ ਕਿੰਨਾ ਹੁੰਦਾ ਹੈ?
ਇਹਦੇ ਚ ਦੋ ਕਿਲੋ ਹੁੰਦਾ ਜੀ।
ਦੋ ਕਿਲੋ।
ਹੂੰ।
ਤੁਹਾਡਾ ਕੀ ਨਾਮ?
ਮੇਰਾ ਤਜਿੰਦਰ ਕੌਰ।
ਓਕੇ।